ਪਰ ਮੈਂ ਨਾ ਮਾਲਾ ਫੜਦਾ ਤਾਂ ਮੈਨੂੰ ਇੱਕ ਯਾਦ ਆਈ ਜਾਂਦੀ, ਰਿਪੀਟ ਕਰਦਾ ਮੈਂ ਮਾਲਾ ਨੂੰ ਸਮਝ ਫੜ ਕੇ ਮਣਕੇ ਤੇ ਕਹਿੰਦਾ ਚੜ੍ਹਦੀ ਕਲਾ, ਦੂਸਰੇ ਮਣਕੇ ਤੇ ਕਹਿੰਦਾ ਹੁੰਨਾ ਬੜੀ ਬੜਾ ਆਨੰਦ ਹੈ, ਤੀਜੇ ਤੇ ਕਹਿੰਦਾ ਅੱਜ ਵਰਗਾ ਦਿਨ ਹੀ ਨਹੀਂ। ਐਦਾਂ ਕੱਲੇ ਕੱਲੇ ਮਣਕੇ ਤੇ ਵਾਹ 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 ਕਿਆ ਆਨੰਦ ਹੈ। ਮਤਲਬ ਉਹਨੂੰ ਮੈਂ ਰਿਪੀਟ ਕਰਦਾ, ਦੁਹਰਾਈ ਜਾਂਦਾ, ਦੁਹਰਾਈ ਜਾਂਦਾ, ਫੇਰੀ ਜਾਂਦਾ ਇਹਨਾਂ ਸ਼ਬਦਾਂ ਨੂੰ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ। ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਕਿ ਆਰਮੀ ਵਾਲੇ ਜਦੋਂ ਕਹਿੰਦੇ ਯੈਸ ਸਰ, ਐਦਾਂ ਜੀ, ਐਦਾਂ ਜੀ, ਬੰਦੇ ਫਿਰ ਉਵੇਂ ਹੀ ਹੋ ਜਾਂਦੇ ਨੇ ਬੋਲ ਬੋਲ ਕੇ। ਆਰਮੀ ਵਾਲੇ ਪਿੱਛੇ ਅਫੀਸਰ ਉੱਚੀ ਬੋਲਦਾ, ਮਗਰ ਵੀ ਯੈਸ ਸਰ ਉੱਚੀ ਉੱਚੀ ਬੋਲ ਬੋਲ ਕੇ, ਅੰਡਰਸਟੈਂਡ ਕਰ ਲਿਆ ਤੁਸੀਂ, ਸਮਝ ਗਏ, ਇੱਦਾਂ ਬੋਲਦੇ ਨੇ। ਤੇ ਮਗਰ ਬੋਲਣ ਵਾਲੇ ਵੀ ਜਦੋਂ ਬੋਲਦੇ ਨੇ ਤੇ ਉਹਨਾਂ ਦਾ ਸੁਭਾਅ ਹੀ ਫਿਰ ਇਦਾਂ ਦਾ ਬਣ ਜਾਂਦਾ, ਹਰ ਵੇਲੇ ਸਟੈਂਡ ਅਪ ਕਾਇਮ। ਉਹਨਾਂ ਗੱਲਾਂ ਦਾ ਬੜਾ ਗਹਿਰਾ ਅਸਰ ਸਾਡੇ ਦਿਮਾਗ ਤੇ ਹੁੰਦਾ ਹੈ, ਗਹਿਰਾ ਅਸਰ ਸਾਡੇ ਤੇ ਹੁੰਦਾ ਇਹਨਾਂ ਗੱਲਾਂ ਦਾ। ਜਦੋਂ ਆਪਾਂ ਕਹਿੰਦੇ ਹਾਂ ਚੜ੍ਹਦੀ ਕਲਾ ਜੀ, ਕਾਇਮ ਆ ਜੀ, ਮਸਤ ਆ ਜੀ, ਖੁਸ਼ ਆ ਜੀ, ਇਹ ਰਿਪੀਟਡਲੀ ਕਹਿਣਾ ਚਾਹੀਦਾ। ਅੱਜ ਵੀ ਚੜ੍ਹਦੀ ਕਲਾ ਜੀ, ਕਿਹੜੀ ਗੱਲ ਹੈ ਯਾਰ, ਇੱਦਾਂ ਇਹ ਸ਼ਬਦ ਦੁਹਰਾਈ ਜਾਇਆ ਕਰੋ, ਦੁਹਰਾਈ ਜਾਇਆ ਕਰੋ, ਤਾਂ ਹੀ ਨਵੀਂ ਸਵੇਰ ਦਾ ਨਵਾਂ ਸੁਨੇਹਾ ਪਾਈਦਾ। ਮੈਂ ਦੁਹਰਾਨਾ, ਬਾਰ-ਬਾਰ ਰਿਪੀਟ ਕਰਦਾ। ਸੋ ਅੱਜ ਆਪਾਂ ਜਿਹੜੀ ਗੱਲ ਕਰਨੀ ਹੈ ਨਵੀਂ ਸਵੇਰ ਦੇ ਨਵੇਂ ਸੁਨੇਹੇ ਵਿੱਚ, ਉਹ ਮੈਂ ਗੱਲ ਕਰਨੀ ਹੈ ਸਬਰ ਦੀ ਘਾਟ। ਸਬਰ ਦੀ ਘਾਟ ਅੱਜ ਦੇ ਸਮੇਂ ਦੇ ਵਿੱਚ ਬੜੀ ਪ੍ਰੋਬਲਮ ਹੋ ਗਈ ਹੈ। ਸਬਰ ਘਟ ਰਿਹਾ। ਜਦੋਂ ਸਬਰ ਘਟ ਜਾਂਦਾ ਹੈ, ਕਾਹਲ ਪੈ ਜਾਂਦੀ ਹੈ। ਕਾਹਲੇ ਮਨੁੱਖ ਹਮੇਸ਼ਾ ਦੁਖੀ ਰਹਿੰਦੇ ਨੇ। ਕਾਹਲ ਵਿੱਚ ਕੀਤੇ ਕੰਮ ਸਹੀ ਨਹੀਂ ਹੋ ਸਕਦੇ, ਨਿਬੇੜਾ ਹੀ ਹੁੰਦਾ ਹੈ, ਨਜ਼ਾਰਾ ਨਹੀਂ ਆਉਂਦਾ, ਕੰਮ ਦਾ ਸਵਾਦ ਨਹੀਂ ਆਉਂਦਾ। ਸੋ ਕਾਹਲ ਬੜੀ ਹੋ ਗਈ ਹੈ ਅੱਜ ਕੱਲ੍ਹ ਕੰਮਾਂ ਦੇ ਵਿੱਚ, ਬੜੀ ਹਫੜਾ ਦਫੜੀ ਮੱਚੀ ਹੋਈ ਹੈ। ਕਾਰਨ ਕੀ ਹੈ ਕਿ ਸਾਨੂੰ ਪੈ ਗਈ ਆਦਤ ਫਟਾਫਟ ਫਟਾਫਟ ਫਟਾਫਟ। ਸਾਰੇ ਮੇਰੀ ਉਮਰ ਦੇ ਚਾਲੀ ਸਾਲ ਵਾਲੇ ਯਾਦ ਕਰੋ, ਚੇਤਾ ਹੈ ਮੈਨੂੰ ਨੱਬੇ ਦੇ ਵੇਲੇ ਰੰਗੀਨ ਟੀਵੀ ਥੋੜੇ ਥੋੜੇ ਆਏ ਸੀ, ਬਲੈਕ ਐਂਡ ਵਾਈਟ ਜ਼ਿਆਦਾ ਹੁੰਦੇ ਸੀ। ਰਮਾਇਣ ਵੀ ਆਉਣੀ, ਉਹ ਵੀ ਮੈਨੂੰ ਬਹੁਤ ਥੋੜੀ ਯਾਦ ਹੈ। ਫਿਰ ਮਹਾਭਾਰਤ ਆਉਣ ਲੱਗ ਗਈ ਸੀ। ਉਦੋਂ ਕੁਝ ਨਾਟਕ ਆਉਂਦੇ ਸੀ ਜਿਹੜੇ ਹਫ਼ਤੇ ਬਾਅਦ ਨਾਟਕ ਆਉਂਦਾ ਸੀ, ਹਫ਼ਤੇ ਬਾਅਦ, ਤੇ ਵੇਟ ਕਰਨੀ ਇੱਕ ਵੀਕ ਲਈ ਸਬਰ ਸੀ ਕਿ ਮਹਾਭਾਰਤ ਫੇਰ ਆਏਗੀ। ਰਮਾਇਣ ਦਾ ਦਿਨ ਹੁੰਦਾ ਸੀ, ਮਹਾਭਾਰਤ ਐਤਵਾਰ, ਬਾਜ਼ਾਰ ਬੰਦ ਹੋ ਜਾਂਦੇ ਸੀ, ਸੜਕਾਂ ਸੁੰਨੀਆਂ ਹੋ ਜਾਂਦੀਆਂ ਸੀ। ਮੋਗਲੀ ਵਾਲਾ ਨਾਟਕ ਆਉਣਾ ਹਫ਼ਤੇ 'ਚ ਇੱਕ ਵਾਰ।
ਉਹ ਗੀਤਾਂ ਵਾਲਾ ਪ੍ਰੋਗਰਾਮ ਆਉਂਦਾ ਹੁੰਦਾ ਸੀ ਹਫ਼ਤੇ 'ਚ ਇੱਕ ਵਾਰ, ਮਤਲਬ ਉਹਨੂੰ ਵੇਟ ਕਰਦੇ ਸੀ। ਨਵੇਂ ਸਾਲ ਦਾ ਪ੍ਰੋਗਰਾਮ ਜਲੰਧਰ ਦੂਰਦਰਸ਼ਨ ਵਾਲੇ ਲਿਆਉਂਦੇ ਹੁੰਦੇ ਸੀ ਸਾਲ 'ਚ ਇੱਕ ਵਾਰ, ਨਿਊ ਈਅਰ ਦਾ ਪ੍ਰੋਗਰਾਮ ਹੋਣਾ। ਕਦੇ ਉਹ ਲਾਰਾ ਲੱਪਾ, ਕਦੇ ਹੁੱਲੇ ਹੁਲਾਰੇ, ਇਦਾਂ ਦੇ ਨਾਂ ਉਹਨਾਂ ਦੇ ਹੁੰਦੇ ਸੀ ਪ੍ਰੋਗਰਾਮਾਂ ਦੇ। ਸਾਲ ਸਾਲ ਵੇਟ ਕਰਦੇ ਸੀ ਅਸੀਂ, ਸਾਲ ਸਾਲ ਸਬਰ ਸੀ, ਹਫਤਾ ਹਫਤਾ ਵੇਟ ਕਰਦੇ ਸੀ, ਸਬਰ ਸੀ। ਪਰ ਹੁਣ ਕੀ ਹੋ ਗਿਆ, ਤੁਸੀਂ ਵੇਖੋਗੇ ਜਿਹੜੇ ਨਾਟਕ ਹਫਤੇ ਬਾਅਦ ਆਉਂਦੇ ਹੁੰਦੇ ਸੀ, ਉਹ ਨਾਟਕ ਜਿਹੜੇ ਸੀ ਹੌਲੀ ਹੌਲੀ ਡੇਲੀ ਆਉਣ ਲੱਗ ਗਏ, ਰੋਜ਼ ਰੋਜ਼ ਹੀ ਦੇਖਣ ਦੀ ਆਦਤ ਪੈ ਗਈ, ਸਬਰ ਘਟ ਗਿਆ। ਅੱਜ ਇਦਾਂ ਹੋ ਗਿਆ ਕਿ YouTube ਦੇ ਉੱਤੇ ਨਾਟਕ ਜਿਹੜੇ ਐ ਤਿੰਨ ਸੌ ਪੈਂਹਠ ਮੰਨ ਲਓ ਕਿਸ਼ਤਾਂ ਨੇ, ਉਹਦੇ ਪਾਰਟ ਨੇ, ਪੰਜ ਸੌ ਪਾਰਟ ਹੈ, ਪੰਜ ਸੌ ਇਕੱਠਾ ਹੀ ਪਿਆ। ਸਬਰ ਕੀ ਹੋਣਾ, ਇੱਕ ਦਿਨ 'ਚ ਦਸ ਦਸ ਐਪੀਸੋਡ ਲੰਘਾਏ ਜਾ ਰਹੇ ਨੇ। ਇੱਕ ਐਪੀਸੋਡ ਟੀਵੀ ਉੱਤੇ ਜਦੋਂ ਚੱਲਿਆ ਸੀ, ਇੱਕ ਆਉਂਦਾ ਸੀ ਹਫਤੇ 'ਚ ਰੋਜ਼ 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 ਇੱਕ, ਤੇ ਜਦੋਂ ਬੰਦੇ ਨੇ ਵੇਖਣਾ ਪੰਜ ਪੰਜ ਇਕੱਠੇ ਵੀ ਵੇਖੀ ਜਾਓ, ਸਬਰ ਘਟ ਗਿਆ। ਹੁਣ ਕਾਹਲ ਹੋ ਗਈ, ਸਬਰ ਘਟਦਾ ਜਾ ਰਿਹਾ। ਅੱਗੇ ਇੰਨੀਆਂ ਇੰਨੀਆਂ ਮਸ਼ਹੂਰੀਆਂ ਆਉਂਦੀਆਂ ਸੀ, ਸਾਨੂੰ ਲੱਗਦਾ ਸੀ ਏਡੀ ਇੰਨੀ ਐਡ ਆਈ ਜਾਂਦੀ ਹੈ, ਪਰ ਉਹਦੇ ਨਾਲ ਸਾਡਾ ਸਬਰ ਵੱਧਦਾ ਸੀ। ਮੂਵੀ ਜਿਹੜੀ ਹੁੰਦੀ ਸੀ ਢਾਈ ਘੰਟੇ ਦੀ, ਖਤਮ ਹੁੰਦੀ ਸੀ ਪੰਜ ਘੰਟੇ 'ਚ, ਢਾਈ ਘੰਟੇ ਮਸ਼ਹੂਰੀਆਂ ਚੱਲੀ ਜਾਂਦੀਆਂ, ਐਡ ਚੱਲੀ ਜਾਂਦੀ ਸੀ। ਉਹਦੇ ਨਾਲ ਸਾਡੇ 'ਚ ਸਬਰ ਆਉਂਦਾ ਸੀ ਵੀ ਵੇਟ ਕਰੀਦੀ ਹੁੰਦੀ ਹੈ। ਹੁਣ ਸਬਰ ਦਿਨ ਪਰ ਦਿਨ ਘਟਦਾ ਜਾ ਰਿਹਾ। ਹੁਣ ਬੱਚਿਆਂ ਦੇ ਵਿੱਚ ਕਾਹਲ ਬਹੁਤ ਹੈ, ਮਤਲਬ ਇੰਨੀ ਛੇਤੀ ਫਟਾਫਟ ਫਟਾਫਟ ਖਾਣਾ ਆਰਡਰ ਕਰਦੇ ਨੇ, ਅੱਧੇ ਘੰਟੇ ਦੇ ਵਿੱਚ ਪੀਜ਼ਾ ਨਾ ਆਇਆ ਪੈਸੇ ਵਾਪਸ। ਕਿੱਡੀ ਵਧੀਆ ਕਾਢ ਹੈ ਜੀ ਕੰਪਨੀ ਦੀ, ਉਹ ਕੰਪਨੀ ਨੇ ਤਾਂ ਪੈਸੇ ਬਣਾਉਣੇ ਨੇ। ਪਰ ਤੁਸੀਂ ਕਦੇ ਨੋਟ ਕੀਤਾ ਵੀ ਸਾਡਾ ਸਬਰ ਹੋਰ ਘਟ ਰਿਹਾ? ਪੰਦਰਾਂ ਮਿੰਟ ਵਿੱਚ ਪੂਰਾ ਹੋਰ ਸਬਰ ਘਟ ਗਿਆ, ਸਬਰ ਘਟ ਰਿਹਾ। ਮਿੰਟੋ ਮਿੰਟੀ ਕੰਮ ਹੋਣ, ਮਿੰਟੋ ਮਿੰਟੀ ਹੋਣ, ਮਿੰਟੋ ਮਿੰਟੀ ਹੋਣ, ਹੋ ਤਾਂ ਰਹੇ ਨੇ, ਚੰਗੀ ਗੱਲ ਵੀ ਹੈ, ਫਾਇਦਾ ਵੀ ਹੈ, ਪਰ ਸਬਰ ਸਾਡਾ ਅੰਦਰ ਦਾ ਘਟਦਾ ਜਾ ਰਿਹਾ। ਪਹਿਲਾਂ ਵਾਲਾ ਵੇਟ ਨਹੀਂ ਕਰ ਸਕਦੇ, ਸਬਰ ਹੈ ਹੀ ਨਹੀਂ ਸਾਡੇ ਵਿੱਚ। ਲਾਈਟ ਚਲੀ ਜਾਣੀ ਸੀ, ਕਈ ਵਾਰੀ ਚੌਵੀ ਘੰਟੇ ਲਾਈਟ ਨਹੀਂ ਸੀ ਆਉਂਦੀ, ਅੱਠ ਅੱਠ ਦਿਨ ਟਰਾਂਸਫਾਰਮ ਮੱਚਿਆ ਰਹਿਣਾ, ਲਾਈਟ ਨਹੀਂ ਸੀ ਹੁੰਦੀ, ਬੜਾ ਸਬਰ ਕਰਨਾ ਪੈਂਦਾ ਸੀ। ਪਰ ਹੁਣ ਨਹੀਂ, ਹੁਣ ਕਾਹਲ ਪੈਂਦੀ ਹੈ। ਅੱਜ ਦੇ ਨਿਆਣਿਆਂ ਵਿੱਚ ਜਿਹੜਾ ਹੈ ਉਹ ਸਬਰ ਲਗਾਤਾਰ ਘਟ ਰਿਹਾ।
ਠੀਕ ਆ, ਅਗਲੇ ਨੇ ਅੱਧੇ ਘੰਟੇ ਵਿੱਚ ਪੀਜ਼ਾ ਤਾਂ ਲਿਆ ਦਿੱਤਾ, ਪਰ ਵੇਟ ਕਰਨ ਦੀ ਆਦਤ ਨਹੀਂ ਬੱਚੇ ਨੂੰ। ਜਦੋਂ ਉਹਨਾਂ ਨੂੰ ਘੰਟਾ ਦੋ ਘੰਟੇ ਵੇਟ ਕਰਨੀ ਪੈਂਦੀ ਨਾ, ਅੱਜ ਕੱਲ੍ਹ ਦੇ ਬੱਚਿਆਂ ਨੂੰ ਕਾਹਲੇ ਪੈ ਜਾਂਦੇ ਨੇ, ਹੁਣੇ ਹੀ ਮੈਂ ਹੁਣੇ ਹੀ ਕਿਹਾ ਸੀ ਤੇ ਇਸ ਗੱਲ ਨੂੰ ਹੁਣੇ ਹੀ ਪੂਰਾ ਕਰੋ, ਕਿਉਂਕਿ ਸਬਰ ਘਟ ਗਿਆ, ਬੱਚਿਆਂ ਵਿੱਚੋਂ ਸਬਰ ਘਟ ਗਿਆ। ਹਰ ਚੀਜ਼ ਜਿਹੜੀ ਸੀ ਹੁਣ ਕਮਾਈ ਦਾ ਸਾਧਨ ਬਣ ਗਈ ਹੈ। ਨਿਊਜ਼ ਹੁੰਦੀ ਸੀ, ਨਿਊਜ਼ ਐਂਕਰ ਨੇ ਨਿਊਜ਼ ਦੇਣੀ ਵੀ ਅੱਜ ਇਸ ਤਰ੍ਹਾਂ ਹੋਇਆ ਹੈ, ਅੱਜ ਸਾਡੇ ਪ੍ਰਧਾਨ ਮੰਤਰੀ ਜੀ ਉਹਨਾਂ ਨੇ ਦੌਰਾ ਕੀਤਾ ਹੈ, ਉਹ ਐਦਾਂ ਐਦਾਂ ਗੱਲ ਕਰਦੇ ਹੁੰਦੇ ਸੀ। ਅੱਜ ਕੱਲ੍ਹ ਸਨਸਨੀ ਖੇਜ ਖੁਲਾਸੇ, ਨਿਊਜ਼ ਇੱਦਾਂ ਦੀ ਹੁੰਦੀ ਹੈ, ਨਿਊਜ਼ ਐਂਕਰ ਦਗੜ ਦਗੜ ਦੀ ਆਵਾਜ਼ ਆਉਂਦੀ ਹੈ ਜਦੋਂ ਵੀ ਉਹਨਾਂ ਨੇ ਪ੍ਰੋਗਰਾਮ ਕਰਨਾ ਹੈ, ਹੈਡਲਾਈਨਸ ਜਦੋਂ ਚੱਲਦੀਆਂ ਨੇ ਦਗੜ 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 ਕਰਕੇ ਬ੍ਰੇਨ ਨੂੰ ਉਹ ਜਿਹੜੀਆਂ ਚੀਜ਼ਾਂ ਦਿੱਤੀਆਂ ਜਾਂਦੀਆਂ ਨੇ ਵੀ ਵੇਖ, ਪਰੋਸਿਆ ਜਾ ਰਿਹਾ ਸਾਰਾ ਕੁਛ। ਉਹ ਪਰੋਸਿਆ ਇੱਦਾਂ ਦਾ ਜਾ ਰਿਹਾ ਕਿ ਸਬਰ ਦਿਨ ਪਰ ਦਿਨ, ਦਿਨ ਪਰ ਦਿਨ, ਦਿਨ ਪਰ ਦਿਨ ਸਾਡਾ ਘਟਦਾ ਜਾ ਰਿਹਾ। ਕਾਹਲ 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 ਵੱਧਦੀ ਜਾ ਰਹੀ ਹੈ। ਛੇਤੀ ਹੋਵੇ, ਛੇਤੀ ਹੋਵੇ, ਮੈਂ ਪੀਜ਼ਾ ਮੰਗਾਇਆ ਸੀ, ਆਇਆ ਕਿਉਂ ਨਹੀਂ? ਮੈਂ ਆਹ ਕੰਮ ਕਿਹਾ ਸੀ, ਹੋਇਆ ਕਿਉਂ ਨਹੀਂ? ਬੱਚੇ ਕਹਿੰਦੇ ਮੈਂ ਕਿਹਾ ਸੀ ਆ ਸਵੇਰੇ ਕਿਹਾ ਸੀ, ਸ਼ਾਮ ਨੂੰ ਹੋਇਆ ਹੋਵੇ। ਫਿਰ ਇਦਾਂ ਹੀ ਕਿਸੇ ਲੜਕੀ ਨੂੰ ਪਸੰਦ ਕਰਦੇ ਨੇ, ਕੀ ਗੱਲ ਏ ਮੈਨੂੰ ਮਿਲ ਕਿਉਂ ਨਹੀਂ ਰਹੀ? ਫਿਰ ਫਿਰ ਇਰੀਟੇਟ ਹੁੰਦੇ ਨੇ, ਫਿਰ ਕੰਧਾਂ 'ਚ ਟੱਕਰਾਂ ਮਾਰਦੇ ਨੇ, ਫਿਰ ਸੁਸਾਈਡ ਕਰਦੇ ਨੇ। ਮੈਂ ਵੀਜ਼ਾ ਲਾਇਆ, ਹੁਣੇ ਆਵੇ ਵੀਜ਼ਾ, ਸਬਰ ਹੈ ਨਹੀਂ। ਛੇਤੀ ਤੋਂ ਛੇਤੀ ਮੈਂ ਹੁਣ ਕੈਨੇਡਾ ਪਹੁੰਚਣਾ ਚਾਹੀਦਾ, ਸਬਰ ਹੈ ਨਹੀਂ। ਡੈਡੀ ਸਾਨੂੰ ਬਾਰਡਰ ਟਪਾ ਕੇ ਅਮਰੀਕਾ ਪਹੁੰਚਾ ਦੇ, ਪਹੁੰਚਾ ਦੇ, ਸਬਰ ਹੈ ਨਹੀਂ। ਤੇ ਜਿੰਨਾ ਸਬਰ ਘਟ ਰਿਹਾ, ਉਨੀ ਮਨ ਦਾ ਟਿਕਾਅ ਉੱਡ ਰਿਹਾ, ਮਨ ਦੀ ਸ਼ਾਂਤੀ ਉੱਡ ਰਹੀ ਹੈ। ਕਿਸੇ ਨਾ ਕਿਸੇ ਤਰੀਕੇ ਦੁਆਰਾ ਆਪਣੇ ਅੰਦਰ ਸਹਿਣਸ਼ੀਲਤਾ ਵਧਾਉਣੀ ਪੈਣੀ ਹੈ, ਸਬਰ ਲਿਆਉਣਾ ਪੈਣਾ। ਮਨਾ ਸਬਰ ਕਰ, ਆਪਣੇ ਆਪ ਨੂੰ ਪੜ੍ਹਾਉਣਾ ਪੈਣਾ। ਵੀਰੋ, ਇਹ ਨੁਕਤਾ ਤਾਂ ਚਲੋ ਆਪਾਂ ਕਰ ਹੀ ਰਹੇ, ਆਹ ਨੁਕਤਾ ਸਮਝਿਓ ਕਿ ਆਪਣੇ ਆਪ ਨਾਲ ਜਦੋਂ ਤੁਸੀਂ ਗੱਲਾਂ ਕਰਨੀਆਂ ਨੇ ਨਾ, ਇੱਦਾਂ ਗੱਲ ਕਰਿਆ ਕਰੋ ਜਿਵੇਂ ਟੀਚਰ ਸਟੂਡੈਂਟ ਨਾਲ ਗੱਲ ਕਰਦਾ। ਜਿਵੇਂ ਹੁਣ ਮੰਨ ਲਓ ਉੱਤੇ ਖੜਕਾ ਹੋ ਰਿਹਾ, ਆਵਾਜ਼ ਆ ਰਹੀ ਹੈ, ਮੈਂ ਜਿੱਥੇ ਬੈਠਾ, ਮੈਨੂੰ ਹੁਣ ਆਵਾਜ਼ ਸੁਣੀ ਹੈ ਇੱਕ ਪੈਰਾਂ ਦੇ ਚੱਲਣ ਦੀ, ਮੇਰੇ ਅੰਦਰੋਂ ਆ ਦਗੜ ਦਗੜ ਕਾਹਦੀ ਹੋਈ ਹੈ, ਕੋਈ ਚੱਲ ਰਿਹਾ ਹੋਣਾ। ਇੱਕ ਸਵਾਲ ਹੋਵੇ ਨਾਲ ਹੀ ਇੱਕ ਜਵਾਬ, ਕੋਈ ਗੱਲ ਨਹੀਂ, ਕੋਈ ਤੁਰ ਰਿਹਾ ਹੋਣਾ, ਐਦਾਂ ਕਿਉਂ ਹੋਇਆ, ਕੋਈ ਗੱਲ ਨਹੀਂ, ਇਹ ਐਦਾਂ ਹੋ ਜਾਣਾ, ਕਾਹਲ ਨਹੀਂ ਕਰਨੀ, ਫਿਰ ਕੀ ਹੋ ਗਿਆ। ਆਪਣੇ ਆਪ ਨੂੰ ਨਾਲ ਦੀ ਨਾਲ ਐਦਾਂ ਗੱਲਾਂ ਕਰਿਆ ਕਰੋ ਜਿਵੇਂ ਇੱਕ ਟੀਚਰ ਨਾਲ ਦੇ ਬੱਚੇ ਨਾਲ ਗੱਲਾਂ ਕਰਦਾ ਹੁੰਦਾ। ਆਪਣੇ ਆਪ ਨਾਲ ਇੱਦਾਂ ਗੱਲਾਂ ਕਰਨੀਆਂ ਨੇ। ਹੁਣ ਜਿਵੇਂ ਮਾਤਾ ਆਈ ਕਿਉਂ ਨਹੀਂ, ਡੈਡੀ ਨੇ ਆ ਲਿਆਂਦਾ ਕਿਉਂ ਨਹੀਂ, ਆ ਇਦਾਂ ਕਿਉਂ ਨਹੀਂ ਕੀਤਾ। ਇਹ ਹੋ ਗਿਆ ਸਵਾਲ ਕਰਦਾ, ਪਰ ਜਵਾਬ ਵੀ ਨਾਲ ਹੀ ਦਿਆ ਕਰੋ। ਡੈਡੀ ਕੰਮ ਤੇ ਚਲੇ ਗਏ ਹੋਣਗੇ, ਇਸ ਵਾਰ ਤਨਖਾਹ ਘੱਟ ਮਿਲੀ ਹੋਏਗੀ। ਜਿਵੇਂ ਕਿ ਅਸੀਂ ਆਪਣੇ ਆਪ ਨੂੰ ਟ੍ਰੇਨਡ ਕਰ ਰਹੇ ਹੋਈਏ। ਆਪ ਹੀ ਹਮੇਸ਼ਾ ਆਪਣੇ ਆਪ ਨਾਲ ਜਦੋਂ ਗੱਲ ਕਰਨੀ ਹੈ ਤੇ ਇੱਕ ਸਿਆਣਾ ਬੰਦਾ ਬਣ ਕੇ ਅੰਦਰੋਂ ਹੀ ਬੋਲਣਾ ਵੀ ਫਿਰ ਕੀ ਹੋ ਗਿਆ, ਕੋਈ ਗੱਲ ਨਹੀਂ, ਸਬਰ। ਲਾਈਟ ਕਿਉਂ ਚਲੀ ਗਈ, ਇੱਕ ਹੋ ਗਿਆ ਸਵਾਲ। ਲਾਈਟ ਕਿਉਂ ਚਲੀ ਗਈ, ਇਦਾਂ ਕਿਉਂ ਹੋ ਗਿਆ, ਇਦਾਂ ਕਿਉਂ ਹੋ ਗਿਆ। ਇੱਕ ਨਾਲ ਹੀ ਤੁਹਾਡੇ ਅੰਦਰ ਬੋਲਣਾ ਚਾਹੀਦਾ, ਲਾਈਟ ਚਲੀ ਗਈ, ਕੋਈ ਗੱਲ ਨਹੀਂ, ਸਬਰ ਕਰ, ਅੱਜ ਮੂਵੀ ਰਹਿ ਗਈ, ਆਪਾਂ ਕੱਲ੍ਹ ਵੇਖ ਲਵਾਂਗੇ, ਅੱਜ ਦਾ ਪ੍ਰੋਗਰਾਮ ਆਪਾਂ ਕੱਲ੍ਹ ਵੇਖ ਲਵਾਂਗੇ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਮੈਂ ਹੁਣ ਇੱਥੇ ਆਪਾਂ ਬੈਠਣਾ। ਮਤਲਬ ਆਪਣੇ ਆਪ ਨੂੰ ਟੀਚਰ ਬਣ ਕੇ ਆਪਣੇ ਆਪ ਨੂੰ ਸਿਖਾਉਣਾ, ਆਪਣੇ ਆਪ ਦੇ ਮਾਸਟਰ ਬਣਨਾ ਹੁੰਦਾ, ਬ੍ਰੇਨ ਨੂੰ ਆਪਣੇ ਆਪ ਨੂੰ ਟ੍ਰੇਨਡ ਕਰਨਾ ਹੁੰਦਾ। ਤੁਹਾਡੇ ਅੰਦਰ ਫਟਾਫਟ ਬੋਲਣ ਲੱਗ ਜਾਣਾ ਚਾਹੀਦਾ, ਫਿਰ ਕੀ ਹੋ ਗਿਆ, ਕੋਈ ਗੱਲ ਨਹੀਂ, ਟਿਕ ਮਨਾ, ਮਨਾ ਟਿਕ ਜਾ, ਫਿਰ ਕੀ ਹੋਇਆ, ਕਾਹਲ ਨਾ ਕਰ, ਹੋ ਜਾਏਗਾ। ਮਤਲਬ ਨਾਲ ਦੀ ਨਾਲ ਐਦਾਂ ਹੀ ਨਹੀਂ ਹੁੰਦਾ ਕਿ ਸਵਾਲ ਖੜੇ ਕਰੀ ਜੋ, ਆਹ ਕਿਉਂ ਹੋ ਗਿਆ, ਆਹ ਕਿਉਂ ਹੋ ਗਿਆ, ਐਦਾਂ ਕਿਉਂ ਹੋ ਗਿਆ, ਐਦਾਂ ਕਿਉਂ ਹੋ ਗਿਆ, ਨਾਲ ਹੀ ਜਵਾਬ ਦੇਣਾ, ਇਹ ਤਾਂ ਹੋ ਗਿਆ ਹੋਣਾ ਹੈ, ਇਸ ਕਰਕੇ ਹੋ ਗਿਆ ਹੋਣਾ ਹੈ, ਫਿਰ ਕੀ ਹੋ ਗਿਆ, ਕੋਈ ਗੱਲ ਨਹੀਂ, ਆ ਜਾਣਾ ਹੈ, ਉਹ ਕਿਤੇ ਲੇਟ ਹੋ ਗਿਆ ਹੋਣਾ ਹੈ, ਕਿਤੇ ਟ੍ਰੈਫਿਕ 'ਚ ਫਸ ਗਿਆ ਹੋਣਾ ਹੈ। ਹੁਣ ਵੇਖੋ ਜਵਾਬ ਆਉਣ ਲੱਗ ਗਏ ਆਪ ਹੀ, ਟ੍ਰੈਫਿਕ 'ਚ ਫਸ ਗਿਆ ਹੋਣਾ, ਲੇਟ ਹੋ ਗਿਆ ਹੋਣਾ, ਕੋਈ ਪ੍ਰੋਬਲਮ ਪੈ ਗਈ ਹੋਣੀ ਹੈ, ਕੋਈ ਫੋਨ ਆ ਗਿਆ ਹੋਣਾ, ਕੋਈ ਜ਼ਰੂਰੀ ਕੰਮ ਪੈ ਗਿਆ ਹੋਣਾ, ਉਹਦੀ ਕੋਈ ਮਜਬੂਰੀ ਹੋਣੀ ਹੈ। ਮਤਲਬ ਨਾਲ ਹੀ ਆਪਣੇ ਆਪ ਨਾਲ ਇਦਾਂ ਗੱਲਾਂ ਕਰਿਆ ਕਰੋ ਜਿਵੇਂ ਤੁਸੀਂ ਕਿਸੇ ਦੂਜੇ ਨੂੰ ਸਾ ਰਹੇ ਹੋ। ਆਪਣੇ ਆਪ ਨਾਲ ਸੈਲਫ ਟਾਕ ਜਦੋਂ ਕਰਨੀ ਹੈ, ਇੱਕ ਬੱਚਾ ਬੈਠਾ ਤੁਸੀਂ ਸਮਝਾ ਰਹੇ ਹੋ, ਇਦਾਂ ਆਪਣੇ ਆਪ ਨਾਲ, ਕੋਈ ਗੱਲ ਨਹੀਂ, ਫਿਰ ਕੀ ਹੋਇਆ, ਉਹ ਫਿਰ ਇਦਾਂ ਹੋ ਗਿਆ ਹੋਣਾ। ਨਾਲ ਹੀ ਆਪਣੇ ਆਪ ਨੂੰ ਟ੍ਰੇਨਡ ਕਰਨਾ ਤੇ ਸਬਰ ਇਹਨੂੰ ਲਿਆਉਣਾ, ਮਨਾ ਫਿਰ ਕੀ ਹੋਇਆ, ਕਾਹਲ ਕਾਹਤੋਂ ਕਰ ਰਹੇ? ਮੰਨ ਲਓ ਬਹਿਣਾ ਪੈ ਗਿਆ ਡਾਕਟਰ ਦੇ, ਬੈਠ, ਫਿਰ ਕੀ ਹੋਇਆ, ਆਰਾਮ ਨਾਲ ਇੰਜੋਏ ਕਰ, ਇਸ ਇਸ ਸਮੇਂ ਨੂੰ ਮਾਣ। ਇਕਾਂਤ ਹੈ, ਸ਼ਾਂਤ ਬੈਠਿਆ ਇਹਨੂੰ ਵੀ ਵੇਖ। ਡਾਕਟਰ ਦੇ ਕੋਲ ਵੇਟ ਕਰਨੀ ਪੈ ਗਈ, ਕੋਈ ਗੱਲ ਨਹੀਂ, ਸਬਰ ਰੱਖ, ਵਾਰੀ ਆ ਜਾਣੀ, ਕੋਈ ਨਹੀਂ, ਇੱਕ ਘੰਟਾ ਬੈਠਦੇ ਆ, ਦੋ ਘੰਟੇ ਬਹਿਣਾ ਹੀ ਸਿੱਖਾਂਗੇ, ਦੋ ਘੰਟੇ ਬਹਿਣਾ ਪੈ ਗਿਆ, ਕੋਈ ਨਹੀਂ, ਬਹਿਣ ਦੀ ਜਾਂਚ ਹੀ ਸਿੱਖਾਂਗੇ। ਸਬਰ, ਸਬਰ ਕਰਨ ਵਾਲਾ ਬੰਦਾ ਜਿਹੜਾ ਰਿਲੈਕਸ ਹੋ ਕੇ, ਇੱਕ ਬੰਦਾ ਹਾਏ ਓਏ ਬਾਰਾਂ ਘੰਟੇ ਦੀ ਫਲਾਈਟ ਮਰ ਜਾਂਗੇ, ਇਹ ਕਹਿੰਦਾ ਠੀਕ ਹੈ ਯਾਰ, ਬਾਰਾਂ ਘੰਟੇ ਵੀ ਲੰਘ ਜਾਣਗੇ। ਜਾ ਕੇ ਚੇਅਰ ਤੇ ਬੈਠਦੇ ਨੇ ਆਰਾਮ ਨਾਲ, ਕੁਰਸੀ ਤੇ ਆਰਾਮ ਨਾਲ ਉਹਨਾਂ ਨੇ ਸੀਟ ਤੇ ਬਹਿਣਾ, ਕਿਤਾਬ ਖੋਲ੍ਹ ਲਈ, ਘੰਟਾ ਉਹ ਪੜ੍ਹ ਲਈ, ਖਾਣਾ ਆ ਜਾਣਾ, ਮੁੜ ਕੇ ਕੋਈ ਮੂਵੀ ਵੇਖ ਲਾਂਗੇ, ਮੁੜ ਕੇ ਸੌਂ ਜਾਂਗੇ, ਨੀਂਦ ਆ ਜਾਣੀ, ਕੋਈ ਗੱਲ ਨਹੀਂ, ਲੰਘ ਜਾਣਾ। ਉਹਨਾਂ ਦੇ ਚੌਦਾਂ ਪੰਦਰਾਂ ਘੰਟੇ ਸਬਰ ਵਾਲਿਆਂ ਦੇ ਬੜੇ ਸੌਖੇ ਲੰਘਦੇ ਨੇ। ਜਿਨ੍ਹਾਂ 'ਚ ਸਬਰ ਨਹੀਂ ਹੁੰਦਾ ਮਰਨ ਵਾਲੇ ਹੋ ਜਾਂਦੇ ਨੇ, ਹਾਏ ਦੋ ਘੰਟੇ ਫਲਾਈਟ ਕਿੱਦਾਂ ਲੰਘੇਗੀ, ਕੀ ਹੋਏਗਾ, ਕੀ ਹੋਏਗਾ। ਸਬਰ, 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 ਆਪਣਾ ਸਬਰ ਵਧਾਓ। ਤੇ ਅੱਜ ਦਾ ਜਿਹੜਾ ਮਾਹੌਲ ਹੈ, ਜੋ ਸਾਡੀਆਂ ਕੰਪਨੀਆਂ ਨੇ, ਜੋ ਢਾਂਚਾ ਹੈ, ਇਹਨੇ ਸਾਡਾ ਸਬਰ ਘਟਾ ਦਿੱਤਾ।
ਛੇਤੀ ਛੇਤੀ ਕਰਨ ਕਰਕੇ ਨਾ ਸਾਡਾ ਸਬਰ ਘਟਦਾ ਜਾ ਰਿਹਾ ਹੈ, ਸਾਨੂੰ ਬਿਮਾਰੀ ਪੈ ਰਹੀ ਹੈ ਕਿ ਸਬਰ ਨਾ ਰਿਹਾ ਤੇ ਕੁਝ ਵੀ ਨਾ ਰਿਹਾ। ਸਬਰ ਨੂੰ ਵਧਾਓ, ਹਰ ਹਾਲਤ ਕੋਸ਼ਿਸ਼ ਕਰੋ। ਪਹਿਲੇ ਲੋਕਾਂ 'ਚ ਸਬਰ ਜ਼ਿਆਦਾ ਸੀ, ਅੱਜ ਸਬਰ ਘਟ ਗਿਆ। ਕਿਉਂ ਘਟ ਗਿਆ? ਉਹ ਤੁਹਾਡੇ ਸਾਹਮਣੇ ਹੈ। ਸਿਸਟਮ ਹੀ ਇਦਾਂ ਦਾ, ਹਰ ਚੀਜ਼ ਫਾਸਟ ਮਿਲ ਰਹੀ ਹੈ, ਜਲਦੀ ਜਲਦੀ ਮਿਲ ਰਹੀ ਹੈ, ਸਬਰ ਘਟਦਾ ਜਾ ਰਿਹਾ। ਇਹ ਬੜੀ ਬਿਮਾਰੀ ਹੈ, ਇਹਨੂੰ ਨਾਲ ਹੀ ਅਸੀਂ ਆਪਣੇ ਆਪ ਨੂੰ ਟ੍ਰੇਨਡ ਕਰਨਾ। ਆਪਣੇ ਆਪ ਨੂੰ ਟ੍ਰੇਨਡ ਕਰਨ ਵਾਲੀ ਗੱਲ ਨਹੀਂ ਭੁੱਲਣੀ। ਹਰ ਗੱਲ 'ਚ ਆਪਣੇ ਆਪ ਨੂੰ ਫਟਾਫਟ, ਉਹ ਫਿਰ ਕੀ ਹੋ ਗਿਆ, ਟ੍ਰੇਨਡ ਕਰਿਆ ਕਰੋ, ਨਾਲ ਦੀ ਨਾਲ ਆਪਣੇ ਆਪ ਨੂੰ ਟ੍ਰੇਨਡ ਕਰਿਆ, ਫਿਰ ਕੀ ਹੈ, ਕੋਈ ਗੱਲ ਨਹੀਂ, ਫਿਰ ਕੀ ਹੋਇਆ ਅੱਜ ਇਦਾਂ ਹੋ ਗਿਆ। ਆਪਣੇ ਆਪ ਨੂੰ ਟ੍ਰੇਨਡ ਕਰਨਾ, ਨਾਲ ਹੀ ਜਵਾਬ ਦੇਣ ਲੱਗ ਜਾਣਾ। ਨਵੀਂ ਸਵੇਰ ਦਾ ਨਵਾਂ ਸੁਨੇਹਾ। ਇੰਨਾ ਹੀ ਅੱਜ ਰਾਜੀ ਰਹਿਣਾ, ਚੜ੍ਹਦੀ ਕਲਾ 'ਚ ਰਹਿਣਾ, ਮਸਤ ਰਹਿਣਾ, ਖੁਸ਼ ਰਹਿਣਾ, ਖਿੜੇ ਖਿੜੇ ਤੇ ਆਪਾਂ ਰਹਿਣਾ ਹੀ ਹੈ। ਲਾਈਕ ਔਰ ਸ਼ੇਅਰ ਵੀਡੀਓ ਕਰਿਆ ਕਰੋ ਤਾਂ ਜੋ ਬਾਕੀਆਂ ਤੱਕ ਜਾਂਦੀ ਰਵੇ। ਮਸਤ ਰਹੀਏ ਭਾਈ, ਕਾਇਮ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।